ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਖੜ੍ਹੇ ਹਾਂ ਪਿੰਡ ਜਖਵਾਲੀ ਗੁਰਦੁਆਰਾ ਸਾਹਿਬ ਵਿਖੇ ਤੇ ਆਓ ਗੱਲ ਕਰਨਾ, ਸਰਪੰਚ ਸਾਹਿਬ ਨੇ ਇੱਕ ਨਵਾਂ ਉਪਰਾਲਾ ਹੋਇਆ ਤੇ ਨਲਿਨੀ ਵੀਰ ਕਿਸਾਨ ਭਰਾਵਾਂ ਦਾ ਵੀ ਧੰਨਵਾਦ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ
ਅਸੀਂ ਗੁਰਦੁਆਰਾ ਮੰਜੀ ਸਾਹਿਬ ਪਾਤਸ਼ਾਹੀ ਨੌਵੀਂ ਜਖਵਾਲੀ ਖੜ੍ਹੇ ਹਾਂ। ਇੱਕ ਨਾ ਪੰਦਰਾਂ ਪੰਦਰਾਂ ਤਕਰੀਬਨ ਦਸ ਪੰਦਰਾਂ ਸਾਲ ਹੋ ਗਏ, ਇੱਕ ਮਸਲਾ ਬੜਾ ਅੜਿਆ ਪਤਾ। ਅੱਜ ਨੰਨੀ ਵਾਲੇ ਵੀਰਾਂ ਨੇ, ਪੀਤੂ ਉਹਨਾਂ ਨੇ, ਲਾਲੀ ਵੀਰ ਉਹਨਾਂ ਨੇ, ਪੰਮੀ ਉਹਨਾਂ ਨੇ, ਸਾਰਿਆਂ ਨੇ ਬੜੀ ਕਿਰਪਾ ਕੀਤੀ ਆ ਵੀ ਇੱਕ ਗੁਰੂ ਘਰ ਵਾਸਤੇ ਰਸਤਾ ਛੱਡਿਆ, ਜਿਹੜਾ ਮੜੀਆਂ ਤੋਂ ਸਿੱਧਾ ਆ ਕੇ ਗੁਰੂ ਘਰ ਆਊਗਾ। ਵੀ ਇਹ 'ਚ ਇੱਕ ਇਹ ਆ ਵੀ ਜਿਵੇਂ ਹੁਣ ਇੱਥੇ ਸੰਸਕਾਰ ਤਾਂ ਕਰਦੇ ਨੇ ਲੋਕ ਵੱਟਾਂ ਨੂੰ ਘੁੰਮਦੇ ਤੇ ਵੀ ਹੁਣ ਇਹ ਰਸਤੇ ਨੂੰ ਆ ਕੇ ਸਿੱਧਾ ਗੁਰੂ ਘਰ ਆ ਜਾਇਆ ਕਰਨਗੇ। ਇਹ ਬਹੁਤ ਬੜਾ ਇੱਕ ਸੰਘਰਸ਼ ਦਾ ਇਹ ਵੀ ਇਹਨਾਂ ਦਾ ਬਹੁਤ ਬਹੁਤ ਅਸੀਂ ਧੰਨਵਾਦ ਕਰਦੇ ਹਾਂ ਪਿੰਡ ਵੱਲੋਂ, ਸਮੂਹ ਨਗਰ ਵੱਲੋਂ ਤੇ ਪੰਚਾਇਤ ਵੱਲੋਂ ਵੀ, ਜਿਨ੍ਹਾਂ ਨੇ ਵੀਰੇ ਇੱਕ ਸਾਡੀ ਛੋਟੀ ਜਿਹੀ ਬੇਨਤੀ ਨੂੰ ਮੰਨਦੇ ਹੋਏ ਇਹਨਾਂ ਨੇ ਵੀਰਾਂ ਨੇ ਵੀ ਆਹ ਰਸਤਾ ਦਿਖਾ ਦੇ ਵੀ ਆਹ ਜਿਹੜਾ ਰਸਤਾ ਛੱਡਿਆ ਵੀ ਭਾਈ ਇਹ 'ਤੇ ਜੋ ਮਰਜ਼ੀ ਕਰੋ ਆਪਣਾ ਲਾਓ ਤੁਸੀਂ ਲੰਘੋ, ਗੁਰੂ ਘਰ ਵਾਸਤੇ ਉਪਰਾਲਾ ਕੀਤਾ। ਬਹੁਤ ਬਹੁਤ ਇਹਨਾਂ ਦਾ ਧੰਨਵਾਦ ਸਾਰੀ ਪੰਚਾਇਤ ਵੱਲੋਂ, ਸਾਰੇ ਨਗਰ ਵੱਲੋਂ।
ਸ਼ੁਕਰ ਹੈ ਜੀ ਕਾ ਖਾਲਸਾ, ਵਾਹਿਗੁਰੂ ਜੀ। ਹਾਂਜੀ ਪ੍ਰਧਾਨ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਨਗਰ ਤੇ ਨਲਿਨੀ ਵਾਲੇ ਵੀਰ ਹੋਣੀ ਖੜੇ ਨੇ, ਪਰਮਜੀਤ ਲਾਲੀ ਵੀਰ ਆ ਵੀਰ, ਕੀ ਨਾਮ ਆ ਵੀਰ ਦਾ? ਗਗਨ। ਗਗਨ ਆ ਜੀ। ਇੱਧਰ ਸਾਡੇ ਰੁਲਦਾ ਸਿੰਘ ਲੰਬੜਦਾਰ ਦੇ ਸਪੁੱਤਰ ਸਰਦਾਰ ਅਹ, ਹਰਵਿੰਦਰ ਸਿੰਘ, ਸੁਖਵਿੰਦਰ ਸਿੰਘ ਜੀ ਖੜੇ ਨੇ, ਸਾਬਕਾ ਪੰਚ ਨੇ ਜੀ। ਇਹਨਾਂ ਨੇ ਜੀ ਸਾਡੇ ਗੁਰੂ ਘਰ ਲਈ ਮੜੀਆਂ ਤੋਂ ਗੁਰੂ ਘਰ ਨੂੰ ਰਸਤਾ ਨਹੀਂ ਤਾਂ ਜੀ ਆਉਣ ਨੂੰ ਬਹੁਤ ਪ੍ਰੋਬਲਮ ਆਉਂਦੀ ਸੀ। ਲੰਬੜਦਾਰ ਸਾਹਿਬ ਨੇ ਜੀ ਛੇ ਫੁੱਟ ਰਸਤਾ ਦਿੱਤਾ ਹੈ ਜੀ। ਇਹ ਵੀਰ ਉਹਨਾਂ ਨੇ ਜੀ ਸਾਨੂੰ ਹਲੇ ਫਿਲਹਾਲ ਆਰਜੀ ਤੌਰ ਤੇ ਚਾਰ ਫੁੱਟ ਦਿੱਤਾ ਹੈ। ਬਾਕੀ ਕਹਿੰਦੇ ਵੀ ਚਲੋ ਜੀਰੀ ਤੇ ਬਾਅਦ ਆ, ਅਗਲੇ ਸਾਲ ਦੇਖ ਕੇ ਆਪਾਂ ਹੋਰ ਵਧਾ ਦਾਂਗੇ। ਅਸੀਂ ਇਹ ਵੀਰ ਨਲਿਨੀ ਵਾਲਿਆਂ ਦਾ ਵੀ ਬੜਾ ਧੰਨਵਾਦ ਕਰਦੇ ਹਾਂ ਤੇ ਸਰਦਾਰ ਲੰਬੜਦਾਰ ਰੁਲਦਾ ਸਿੰਘ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਖੜੇ ਹਾਂ। ਸਾਡੇ ਗੁਰਦੀਪ ਸਿੰਘ ਸਰਪੰਚ ਸਾਹਿਬ ਖੜੇ ਨੇ, ਸਾਬਕਾ ਪੰਚ ਜਗਦੀਪ ਸਿੰਘ ਖੜੇ ਨੇ, ਸਾਡੇ ਪ੍ਰੇਮ ਸਿੰਘ ਸਾਬਕਾ ਪੰਚ ਨੇ, ਗੁਰੂ ਘਰ ਦੇ ਵੀ ਸੇਵਾਦਾਰ ਨੇ ਜੀ, ਰਣਜੀਤ ਸਿੰਘ ਖਜ਼ਾਨਚੀ ਨੇ ਤੇ ਇੱਧਰ ਨਰੰਗ ਸਿੰਘ ਸ- ਆਪਣਾ ਮੌਜੂਦਾ ਪੰਚ ਨੇ ਜੀ। ਜੇ ਕੋਈ ਵੀਰ ਹੋਰ ਰਹਿ ਗਿਆ ਹੋਵੇ ਤਾਂ ਮਾਫੀ ਚਾਹੁੰਦੇ ਆ ਜੀ। ਅਸੀਂ ਸਾਰੇ ਨਲਿਨੀ ਵਾਸੀਆਂ ਦਾ ਤੇ ਸਾਡੇ ਨਗਰ ਨਿਵਾਸੀਆਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਇਹਨਾਂ ਨੂੰ ਸੱਚੇ ਪਾਤਸ਼ਾਹ, ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਦਿਨ ਰਾਤ ਚੌਗੁਣੀ ਤਰੱਕੀ ਬਖਸ਼ਣ, ਜਿਨ੍ਹਾਂ ਨੇ ਗੁਰੂ ਘਰ ਨੂੰ ਰਸਤਾ ਦਿੱਤਾ। ਹੇ ਸੱਚੇ ਪਾਤਸ਼ਾਹ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ, ਧੰਨ ਗੁਰੂ ਗੁ- ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹਨਾਂ ਦੇ ਲੋਕ ਪਰਲੋਕ ਸੱਚੇ ਪਾਤਸ਼ਾਹ ਰਸਤੇ ਚੜ੍ਹਦੀ ਕਲਾ ਰੱਖੀ ਮਹਾਰਾਜ ਸੱਚੇ ਪਾਤਸ਼ਾਹ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।